ਆਸਾ ਮਹੱਲਾ ਪਹਿਲਾ। ਆਵਣ ਜਾਣਾ ਕਿਉ ਰਹੈ ਕਿਉ ਮੇਲਾ ਹੋਈ। ਜਨਮ ਮਰਨ ਕਾ ਦੁਖ ਘਣੋ ਨਿਤ ਸੰਸਾ ਦੋਈ। ਬਿਨ ਨਾਵੇਂ ਕਿਆ ਜੀਵਨ ਫਿਟ ਧ੍ਰਿਗ ਚਤੁਰਾਈ। ਸਤਿਗੁਰ ਸਾਧ ਨ ਸੇਵਿਆ ਹਰ ਭਗਤ ਨ ਭਾਈ। ਰਹਾਉ। ਆਵਣ ਜਾਵਣ ਤੋ ਰਹੈ ਪਾਈਏ ਗੁਰ ਪੂਰਾ। ਰਾਮ ਨਾਮ ਧਨ ਰਾਸ ਦੇ ਬਿਨਸੈ ਭ੍ਰਮ ਕੂਰਾ। ਸੰਤ ਜਨਾ ਕੋ ਮਿਲ ਰਹੇ ਧੰਨ ਧੰਨ ਜਸ ਗਾਏ। ਆਦਿ ਪੁਰਖ ਅਪਰੰਪਰਾ ਗੁਰਮੁਖ ਹਰਿ ਪਾਏ। ਨਟੂਐ ਸਾਂਗੁ ਬਣਾਇਆ ਬਾਜੀ ਸੰਸਾਰਾ। ਖਿਨ ਪਲ ਬਾਜੀ ਦੇਖੀਏ ਉਜਰਤ ਨਹੀਂ ਬਾਰਾ। ਹਉਮੈ ਚਉਪੜ ਖੇਲਣ ਹਉਮੈ ਚਉਪੜ ਖੇਲਣ ਝੂਠੇ ਹੰਕਾਰਾ। ਸਭ ਜਗ ਹਾਰੇ ਸੋ ਜਣੈ ਗੁਰ ਸ਼ਬਦ ਵਿਚਾਰਾ। ਜਿਉ ਅੰਧਲੇ ਹੱਥ ਟੋਹਣੀ ਹਰ ਨਾਮ ਹਮਾਰੇ। ਰਾਮ ਨਾਮ ਹਰ ਟੇਕ ਹੈ ਨਿਸ ਦੋਤ ਸਵਾਰੇ। ਜਿਉ ਤੂੰ ਰਾਖੇ ਤਿਉ ਰਹਾ ਹਰ ਨਾਮ ਆਧਾਰਾ। ਅੰਤ ਸਖਾਈ ਪਾਇਆ ਜਨ ਮੁਕਤ ਦੁਆਰਾ। ਜਨਮ ਮਰਨ ਦੁਖ ਮੇਟਿਆ ਜਪ ਨਾਮ ਮੁਰਾਰੇ। ਨਾਨਕ ਨਾਮ ਨਾ ਵਿਸਰੇ ਪੂਰਾ ਗੁਰ ਤਾਰੇ। ਨਾਨਕ ਨਾਮ ਨਾ ਵਿਸਰੇ ਪੂਰਾ ਗੁਰ ਤਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਆਪਾਂ ਪਾਵਨ ਪਵਿੱਤਰ ਅੰਗ ਚਾਰ ਸੌ ਬਾਈ ਤੇ ਸੁਭਾਇਮਾਨ ਸ਼ਬਦ ਪੜ੍ਹਿਆ, ਆਸਾ ਮਹੱਲਾ ਪਹਿਲਾ, ਰਾਗ ਆਸਾ ਵਿੱਚ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ।
ਮਹਾਰਾਜ ਦੱਸਦੇ ਨੇ, ਆਵਣ ਜਾਣਾ ਕਿਉ ਰਹੇ ਕਿਉ ਮੇਲਾ ਹੋਈ, ਜਨਮ ਮਰਨ ਕਾ ਦੁੱਖ ਘਣੋ ਨਿਤ ਸੰਸਾ ਦੋਈ। ਪਰਮਾਤਮਾ ਦਾ ਨਾਮ ਸਿਮਰਨ ਤੋਂ ਬਿਨਾਂ ਜਨਮ ਮਰਨ ਦਾ ਗੇੜ ਨਹੀਂ ਮੁੱਕਦਾ, ਪਰਮਾਤਮਾ ਨਾਲ ਮਿਲਾਪ ਨਹੀਂ ਹੁੰਦਾ ਤੇ ਜਨਮ ਮਰਨ ਦਾ ਭਾਰਾ ਕਲੇਸ਼ ਬਣਿਆ ਰਹਿੰਦਾ ਹੈ ਤੇ ਮਾਇਆ ਦੇ ਮੋਹ ਵਿੱਚ ਫਸੇ ਰਹਿਣ ਦੇ ਕਾਰਨ ਜਿੰਦ ਨੂੰ ਨਿੱਤ ਸਹਿਮ ਖਾਂਦਾ ਰਹਿੰਦਾ ਹੈ। ਸੰਸਾ ਝੋਰਾ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਬਿਨ ਨਾਮੇ ਕਿਆ ਜੀਵਨ ਫਿੱਟ ਧ੍ਰਿਗ ਚਤੁਰਾਈ। ਮਹਾਰਾਜ ਕਹਿੰਦੇ ਜੋ ਸਾਰੀ ਉਮਰ ਪਰਮਾਤਮਾ ਦੇ ਨਾਮ ਤੋਂ ਵਾਂਝਾ ਰਿਹਾ, ਉਸ ਦਾ ਜਿਉਣਾ ਅਸਲ ਜਿਉਣਾ ਨਹੀਂ ਹੈ। ਜੇ ਉਹ ਮਨੁੱਖ ਦੁਨੀਆਂਦਾਰੀ ਵਾਲੀ ਕੋਈ ਸਿਆਣਪ ਵਿਖਾ ਰਿਹਾ ਹੈ ਤਾਂ ਉਸ ਦੀ ਐਸੀ ਸਿਆਣਪ ਫਿਟਕਾਰ ਯੋਗ ਹੈ। ਜਿਹੜੇ ਕਹਿੰਦੇ ਆ ਵੀ ਅਸੀਂ ਵੀ ਤੁਸੀਂ ਬਾਣੀ ਪੜ੍ਹੀ ਹੋਈ ਨਹੀਂ ਹੋਣੀ ਧਿਆਨ ਨਾਲ, ਵੀ ਦੇਹ ਗੁਰੂ ਨਹੀਂ ਚਾਹੀਦਾ, ਦੇਹਧਾਰੀ ਗੁਰੂ ਨਹੀਂ ਚਾਹੀਦਾ। ਸੁਣਿਆ ਜੀ ਮੈਂ, ਸੁਣਿਆ ਮੈਂ, ਨਾਂ ਨਹੀਂ ਲਊਂਗਾ। ਉਹ ਆਪਣੇ ਆਪ ਨੂੰ ਮਹਾਂਪੁਰ ਮਹਾਂਪੁਰਖ ਅਖਵਾਉਣ ਵਾਲਾ ਕਹਿੰਦਾ ਵੀ ਜਿਹੜੇ ਕਹਿੰਦੇ ਆ ਦੇਹਧਾਰੀ ਗੁਰੂ ਨਹੀਂ ਚਾਹੀਦਾ, ਉਹਨਾਂ ਨੇ ਚੰਗੀ ਤਰ੍ਹਾਂ ਬਾਣੀ ਨਹੀਂ ਪੜ੍ਹੀ। ਅਤੇ ਵਾਹਿਗੁਰੂ ਦੀ ਕਿਰਪਾ ਨਾਲ ਮੈਂ ਵੀ ਤਿੰਨ ਚਾਰ ਸਹਿਜ ਪਾਠ ਕੀਤੇ ਆ ਜੀ, ਸਤਿਗੁਰੂ ਦੀ ਕਿਰਪਾ ਸਦਕਾ ਮੈਨੂੰ ਮਿਲਿਆ ਨਹੀਂ ਕਿਤੇ ਵੀ ਦੇਹਧਾਰੀ ਗੁਰੂ ਹੋਣਾ ਚਾਹੀਦਾ, ਕਿਤੇ ਨਹੀਂ ਲਿਖਿਆ ਮਿਲਿਆ। ਸ਼ਬਦ ਗੁਰੂ ਦੀ ਗੱਲ ਕਰਦੀ ਆ ਗੁਰਬਾਣੀ। ਸ਼ਬਦ ਗੁਰੂ ਸੁਰਤ ਧੁਨ ਚੇਲਾ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਇਸ ਤਰ੍ਹਾਂ ਦਾ ਸ਼ਬਦ ਸੁਣਿਆ ਵੀ ਬਾਣੀ ਗੁਰੂ ਹੈ, ਬਾਣੀ ਗੁਰੂ ਹੈ, ਬਾਣੀ ਗੁਰੂ ਹੈ, ਪਰ ਦੇਹਧਾਰੀ ਗੁਰੂ ਨਹੀਂ ਸੁਣਿਆ ਜੀ ਹਜੇ। ਜੇ ਕਿਸੇ ਨੇ ਲਿਖਿਆ ਪੜ੍ਹਿਆ ਹੋਵੇ ਗੁਰਬਾਣੀ ਦੇ ਵਿੱਚ ਤਾਂ ਉਹ ਭਾਈ ਦੱਸ ਸਕਦਾ। ਸਤਿਗੁਰ ਸਾਧ ਨ ਸੇਵਿਆ ਹਰ ਭਗਤ ਨ ਭਾਈ। ਹੁਣ ਮਹਾਰਾਜ ਕਹਿੰਦੇ ਜੇ ਮਨੁੱਖ ਨੇ ਸਾਧੂ ਗੁਰੂ ਦੀ ਦੱਸੀ ਸੇਵਾ ਨਹੀਂ ਕੀਤੀ। ਹੁਣ ਗੁਰੂ ਸਾਧੂ ਕਿਹੜਾ? ਸ਼ਬਦ ਗੁਰੂ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ ਆਪਾਂ ਨੂੰ ਸ਼ਬਦ ਗੁਰੂ ਨਾਲ ਹੀ ਜੋੜਿਆ ਜੀ। ਮਹਾਰਾਜ ਕਹਿੰਦੇ ਜੇ ਮਨੁੱਖ ਨੇ ਸਾਧ ਗੁਰੂ ਦੀ ਦੱਸੀ ਸੇਵਾ ਨਹੀਂ ਕੀਤੀ, ਜਿਸ ਨੂੰ ਪਰਮਾਤਮਾ ਦੀ ਭਗਤੀ ਚੰਗੀ ਨਹੀਂ ਲੱਗੀ, ਆਵਣ ਜਾਵਣ ਤੋਂ ਰਹੇ ਪਾਈਏ ਗੁਰ ਪੂਰਾ। ਮਹਾਰਾਜ ਕਹਿੰਦੇ ਜਨਮ ਮਰਨ ਦਾ ਚੱਕਰ ਤਦੋਂ ਹੀ ਮੁੱਕਦਾ ਹੈ ਜਦੋਂ ਪੂਰਾ ਸਤਿਗੁਰੂ ਮਿਲਦਾ ਹੈ। ਅਗਲੇ ਬੰਦ 'ਚ ਦੱਸਤਾ, ਪਹਿਲਾਂ ਵਾਲੇ ਬੰਦ ਦਾ ਦੱਸਿਆ ਮਹਾਰਾਜ ਨੇ ਵੀ ਜੇ ਮਨੁੱਖ ਨੇ ਸਾਧੂ ਗੁਰੂ ਦੀ ਦੱਸੀ ਸੇਵਾ ਨਹੀਂ ਕੀਤੀ ਤੇ ਉਸ ਨੂੰ ਪਰਮਾਤਮਾ ਦੀ ਭਗਤੀ ਚੰਗੀ ਨਹੀਂ ਲੱਗੀ ਤੇ ਨਾ ਲੱਗਣੀ ਆ। ਸਤਿਗੁਰ ਸਾਧ ਨਾ ਸੇਵਿਆ ਹਰ ਭਗਤ ਨਾ ਭਾਈ। ਰਹਾਉ ਵਾਲੇ ਬੰਦ 'ਚ ਪਹਿਲਾਂ ਵਾਲੀ ਦੱਸਤੇ ਪੰਕਤੀ 'ਚ ਮਹਾਰਾਜ ਨੇ, ਤੇ ਅਗਲੇ ਬੰਦ 'ਚ ਦੱਸਿਆ ਆਵਣ ਜਾਵਣ ਤੋ ਰਹੇ ਪਾਈਏ ਗੁਰ ਪੂਰਾ। ਜਨਮ ਮਰਨ ਦਾ ਚੱਕਰ ਤਦੋਂ ਹੀ ਮੁੱਕਦਾ ਹੈ ਜਦੋਂ ਪੂਰਾ ਸਤਿਗੁਰੂ ਮਿਲਦਾ ਹੈ। ਗੁਰੂ ਸਾਹਿਬ ਕਹਿੰਦੇ ਨੇ ਪੂਰਾ ਸਤਿਗੁਰੂ ਕੌਣ ਹੈ? ਸ਼ਬਦ ਗੁਰੂ, ਗੁਰਬਾਣੀ। ਰਾਮ ਨਾਮ ਧਨ ਰਾਸ ਦੇ। ਸ਼ਬਦ ਗੁਰੂ ਸਾਨੂੰ ਰਾਮ ਦੇ ਨਾਮ ਦੀ ਦਾ ਧਨ ਰਾਸ ਦਿੰਦਾ ਹੈ। ਪ੍ਰਭੂ ਪ੍ਰਮਾਤਮਾ ਰਾਮ ਜਿਹੜਾ ਰਮਿਆ ਹੋਇਆ ਭਾਵ ਜੀ, ਰਮੇ ਹੋਏ ਤੋਂ ਰਾਮ ਭਾਵ ਹੈ ਵੀ ਜਿਹੜਾ ਕਣ ਕਣ ਵਿੱਚ ਵੱਸਦਾ ਹੈ। ਕੋਈ ਸਰੀਰ ਵਾਲੇ ਰਾਮ ਦੀ ਗੱਲ ਨਹੀਂ ਕਰੀ ਗੁਰਬਾਣੀ ਨੇ ਇੱਥੇ। ਮਹਾਰਾਜ ਕਹਿੰਦੇ ਰਾਮ ਨਾਮ ਧਨ ਰਾਸ ਦੇ ਬਿਨਸੇ ਭ੍ਰਮ ਕੂਰਾ। ਗੁਰੂ ਪ੍ਰਮਾਤਮਾ ਨਾਮ ਧਨ ਰੂਪ ਸਰਮਾਇਆ ਦਿੰਦਾ ਹੈ, ਜਿਸ ਦੀ ਬਰਕਤ ਨਾਲ ਝੂਠੀ ਮਾਇਆ ਦੀ ਖਾਤਰ ਭਟਕਣਾ ਮੁੱਕ ਜਾਂਦੀ ਹੈ। ਸੰਤ ਜਨਾਂ ਕੋ ਮਿਲ ਰਹੇ ਧੰਨ ਧੰਨ ਜਸ ਗਾਈ। ਮਹਾਰਾਜ ਕਹਿੰਦੇ ਜੋ ਗੁਰੂ ਦੀ ਸ਼ਰਨ ਪੈ ਕੇ ਗੁਰੂ ਸਾਧ ਸੰਗਤ ਵਿੱਚ ਪਰਮਾਤਮਾ ਦਾ ਸ਼ੁਕਰ ਸ਼ੁਕਰ ਕਰਕੇ ਉਸ ਦੀ ਸਿਫਤ ਸਲਾਹ ਕਰਦਾ ਹੈ ਨਾ, ਫਿਰ ਆਦਿ ਪੁਰਖ ਅਪਰੰਪਰਾ ਗੁਰਮੁਖ ਹਰ ਪਾਈ। ਮਹਾਰਾਜ ਕਹਿੰਦੇ ਉਹ ਜਗਤ ਦੇ ਮੂਲ ਸਰਬ ਵਿਆਪਕ ਬੇਅੰਤ ਪ੍ਰਮਾਤਮਾ ਨੂੰ ਲੱਭ ਲੈਂਦਾ ਹੈ। ਅਗਲੇ ਬੰਦ 'ਚ ਕਹਿੰਦੇ ਨੇ ਸਤਿਗੁਰੂ ਨਟੂਏ ਸਾਂਗ ਬਣਾਇਆ ਬਾਜੀ ਸੰਸਾਰਾ। ਨਟੂਏ ਸਾਂਗ ਬਣਾਇਆ ਬਾਜੀ ਸੰਸਾਰਾ। ਇਹ ਸੰਸਾਰ ਮਦਾਰੀ ਦੇ ਨਾਟਕ ਵਾਂਗ ਇੱਕ ਖੇਡ ਹੀ ਹੈ। ਵੀ ਜਿਵੇਂ ਮਦਾਰੀ ਕੁਝ ਥੋੜ੍ਹਾ ਜਿਹਾ ਸਮਾਂ ਖੇਡ ਕਰਕੇ ਦਿਖਾਉਂਦਾ ਲੋਕਾਂ ਨੂੰ, ਤੇ ਮਹਾਰਾਜ ਕਹਿੰਦੇ ਇਹ ਕੁਦਰਤੀ ਖੇਡ ਵੀ ਇੱਕ ਇਹੋ ਜਿਹੀ ਹੋਈ ਆ। ਇਹ ਸੰਸਾਰ ਆ ਜਿਹੜਾ ਮਦਾਰੀ ਦੇ ਨਾਟਕ ਵਾਂਗ ਇੱਕ ਖੇਡ ਹੀ ਹੈ, ਥੋੜ੍ਹੇ ਸਮੇਂ ਵਾਸਤੇ ਹੀ ਆ ਭਾਈ ਤੈਨੂੰ ਜੀਵਨ ਮਿਲਿਆ ਮਨੁੱਖਾ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ। ਖਿੰਨ ਪਲ ਬਾਜੀ ਦੇਖੀਏ ਉਜਰਤ ਨਹੀਂ ਵਾਰਾਂ। ਜਿਸ ਵਿੱਚ ਜੀਵਨ ਘੜੀ ਪਲ ਹੀ ਹੈ ਤੇ ਇਸ ਦੇ ਉੱਜੜਦਿਆਂ ਚਿਰ ਨਹੀਂ ਲੱਗਦਾ। ਆਪਾਂ ਕਹਿੰਦੇ ਨਾ ਚੰਗਾ ਭਲਾ ਸੀ ਯਾਰ, ਲੈ ਮਿੰਟ ਲੱਗਦਾ। ਜਾਂ ਆਪਾਂ ਕਹਿੰਦੇ ਦੇਖੋ ਕਿੰਨਾ ਸੋਹਣਾ ਬੈਰਕਾਂ ਬਣੀਆਂ ਹੁੰਦਾ, ਕਿੰਨਾ ਸੋਹਣੇ ਜੰਗਲ ਹਰੇ ਹੋਏ ਹੁੰਦੇ ਨੇ, ਪੇੜ ਪੌਦੇ, ਤੂਫਾਨ ਆਉਂਦਾ ਤੇ ਪਨਾਹ ਕਰਕੇ ਨਿਕਲ ਜਾਂਦਾ ਥੋੜ੍ਹੇ ਸਮੇਂ 'ਚ ਹੀ।
ਤਬਾਹੀ ਮਚਾ ਦਿੰਦਾ ਤੂਫਾਨ, ਜਿਹੜੀ ਆਪਾਂ ਆਮ ਭਾਸ਼ਾ 'ਚ ਗੱਲ ਕਰਦੇ ਹਾਂ ਵੀ ਤੂਫਾਨ ਨੇ ਤਬਾਹੀ ਮਚਾਤੀ। ਜਦੋਂ ਫਿਰ ਉਹ ਕੁਦਰਤ ਦੇ ਨਿਯਮ ਮੁਤਾਬਕ ਕੋਈ ਤੂਫਾਨ ਆਉਂਦਾ ਤੇ ਉਹ ਤਬਾਹੀ ਮਚਾ ਦਿੰਦਾ, ਜਾਂ ਭੁਚਾਲ ਆ ਗਿਆ, ਵੱਡੀਆਂ ਵੱਡੀਆਂ ਬੈਰਕਾਂ ਨੂੰ ਮਿੰਟਾਂ ਸਕਿੰਟਾਂ 'ਚ ਢੇਰੀ ਕਰ ਜਾਂਦਾ। ਜਿਹੜਾ ਆਪਾਂ ਕਈ ਵਾਰੀ ਸੁਣਿਆ ਨਾ ਵੀ ਇੰਨੇ ਕੁ ਸਕਿੰਟ ਆਇਆ ਸੀ, ਆ ਢਹਿ ਢੇਰੀ ਹੋ ਗਿਆ, ਡੇਢ ਮਿੰਟ ਆਇਆ ਸੀ ਭੁਚਾਲ, ਬਈ ਢਹਿ ਢੇਰੀ ਕਰਤਾ ਏਰੀਆ ਉਹ। ਇਹ ਪ੍ਰਭੂ ਪਰਮਾਤਮਾ ਦੇ ਹੁਕਮ ਅੰਦਰ ਆ। ਖਿਨ ਪਲ ਬਾਜੀ ਦੇਖੀਏ ਉਜਰਤ ਨਹੀਂ ਵਾਰਾਂ, ਹਉਮੈ ਚੌਂਪੜ ਖੇਲਣਾ ਝੂਠੇ ਹੰਕਾਰਾ। ਮਹਾਰਾਜ ਕਹਿੰਦੇ ਜਿਸ ਵਿੱਚ ਜੀਵਨ ਘੜੀ ਪਲ ਹੀ ਹੈ ਤੇ ਉਸ ਦੇ ਉੱਜੜਦਿਆਂ ਚਿਰ ਨਹੀਂ ਲੱਗਦਾ। ਤੇ ਮਹਾਰਾਜ ਨੇ ਅਗਲੇ ਬੰਦ 'ਚ ਦੱਸਤਾ, ਹਉਮੈ ਚੌਪੜ ਖੇਲਿਆ ਖੇਲਣਾ ਝੂਠੇ ਹੰਕਾਰਾਂ। ਮਨੁੱਖ ਮੈਂ ਵੱਡਾ ਮੈਂ ਵੱਡਾ ਬਣ ਜਾਵਾਂ, ਇਸ ਹਉਮੈ ਦੀ ਖੇਡ ਝੂਠ ਦੇ ਹੰਕਾਰ ਦੀਆਂ ਨਜ਼ਰਾਂ ਨਾਲ ਖੇਡ ਰਿਹਾ ਹੈ। ਸਭ ਜਗ ਹਾਰੇ ਸੋ ਜਣੈ ਗੁਰ ਸ਼ਬਦ ਵਿਚਾਰਾ। ਵਾਹ, ਆ ਗਿਆ ਨਾ ਗੁਰ ਸ਼ਬਦ ਵਿਚਾਰਾ, ਜਿਹੜੀ ਆਪਾਂ ਗੱਲ ਕਰਦੇ ਵੀ ਗੁਰ ਸ਼ਬਦ ਦੀ ਗੱਲ ਹੀ ਕਰਦੀ ਹੈ ਗੁਰਬਾਣੀ। ਦੇਹਧਾਰੀ ਨੂੰ ਗੁਰੂ ਮੰਨਣ ਦੀ ਗੱਲ ਨਹੀਂ ਕਰੀ, ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ। ਹਾਂ, ਆਪਾਂ ਜਿਹੜੇ ਸਿੱਖਿਆ ਦਿੰਦੇ ਨੇ ਸਤਿਗੁਰੂ ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ, ਆਪਾਂ ਸਤਿਕਾਰ ਨਾਲ ਉਹਨੂੰ ਗੁਰੂ ਸਾਹਿਬ ਕਹਿੰਦੇ ਹਾਂ, ਕਹਿਣਾ ਬਣਦਾ ਹੈ। ਜਿਹੜਾ ਰੱਬ ਨਾਲ ਮਿਲਾਉਂਦਾ, ਆਪਣਾ ਆਪ ਕੁਰਬਾਨ ਕਰ ਦਿੰਦਾ ਸਭ ਕੁਛ, ਆਪਣਾ ਪਰਿਵਾਰ ਵੀ ਕੁਰਬਾਨ ਕਰ ਦਿੰਦਾ ਮਨੁੱਖਤਾ ਦੀ ਖਾਤਰ, ਆਪਣੇ ਪਰਿਵਾਰ ਦੀ ਵੀ ਸ਼ਹੀਦੀ ਕਰਵਾ ਲੈਂਦਾ, ਉਹਨੂੰ ਆਪਾਂ ਸਤਿਕਾਰ ਨਾਲ ਗੁਰੂ ਕਹਿੰਦੇ ਹਾਂ। ਤੱਤੀਆਂ ਤਵੀਆਂ 'ਤੇ ਬਹਿ ਕੇ ਸੜਨ ਵਾਲੇ, ਦੇਗਾਂ ਵਿੱਚ ਕੜ੍ਹਨ ਵਾਲੇ, ਸਤਿਕਾਰ ਨਾਲ ਗੁਰੂ ਕਹਿੰਦੇ ਹਾਂ ਤੇ ਕਹਿਣਾ ਚਾਹੀਦਾ ਹੈ। ਪਰ ਇਹਨਾਂ ਨੇ ਆਪਣੇ ਆਪ ਨੂੰ ਗੁਰੂ ਸਾਹਿਬ ਤੋਂ, ਗੁਰੂ ਨਾਨਕ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ ਇਹੀ ਸੋਚ, ਇਹੀ ਭਾਵਨਾ ਸੀ ਵੀ ਸ਼ਬਦ ਗੁਰੂ ਹੈ, ਸ਼ਬਦ ਨੇ ਹੀ ਤੁਹਾਡਾ ਪਾਰ ਉਤਾਰਾ ਕਰਨਾ ਭਾਈ ਮਨੁੱਖਤਾ ਦੀ ਜ਼ਿੰਦਗੀ ਦਾ। ਮਹਾਰਾਜ ਕਹਿੰਦੇ ਸਭ ਜਗ ਹਾਰੇ ਸੋ ਜਣੈ ਗੁਰ ਸ਼ਬਦ ਵਿਚਾਰਾ। ਮਹਾਰਾਜ ਕਹਿੰਦੇ ਤੇ ਇੰਜ ਸਾਰਾ ਸੰਸਾਰ ਮਨੁੱਖਾ ਜੀਵਨ ਦੀ ਬਾਜੀ ਹਾਰ ਰਿਹਾ ਹੈ, ਸਿਰਫ ਉਹ ਮਨੁੱਖ ਜਿੱਤਦਾ ਹੈ ਜੋ ਗੁਰੂ ਦੇ ਸ਼ਬਦ ਨੂੰ ਆਪਣੇ ਵਿਚਾਰ ਮੰਡਲ ਵਿੱਚ ਟਿਕਾਉਂਦਾ ਹੈ। ਹੋ ਗਈ ਨਾ ਸਪਸ਼ਟ ਵੀ ਜਿਹੜਾ ਜੋ ਗੁਰੂ ਦੇ ਸ਼ਬਦ ਨੂੰ ਆਪਣੇ ਵਿਚਾਰ ਮੰਡਲ ਵਿੱਚ ਟਿਕਾਉਂਦਾ ਹੈ।
ਉਹ ਮਨੁੱਖਾ ਜੀਵਨ ਸਫਲ ਹੁੰਦਾ ਹੈ। ਤੇ ਉਦਾਹਰਣਾ ਕਾਹਦੀ ਦਿੱਤੀ ਹੈ? ਜਿਉ ਅੰਧਲੇ ਹੱਥ ਟੋਹਣੀ ਹਰ ਨਾਮ ਹਮਾਰੇ। ਜਿਵੇਂ ਕਿਸੇ ਅੰਨ੍ਹੇ ਮਨੁੱਖ ਦੇ ਹੱਥ ਵਿੱਚ ਡੰਗੋਰੀ, ਸੋਟੀ ਕਹਿ ਲਓ, ਖੂੰਡੀ ਕਹਿ ਲਓ, ਠੀਕ ਹੈ ਜੀ। ਜਿਵੇਂ ਕਿਸੇ ਅੰਨ੍ਹੇ ਮਨੁੱਖ ਦੇ ਹੱਥ ਵਿੱਚ ਡੰਗੋਰੀ ਹੁੰਦੀ ਹੈ, ਜਿਸ ਨਾਲ ਟੋਹ ਟੋਹ ਕੇ ਉਹ ਰਾਹ ਖਹਿੜਾ ਲੱਭਦਾ ਹੈ, ਇਸ ਤਰ੍ਹਾਂ ਜੀਵਾਂ ਵਾਸ ਜੀਵਾਂ ਪਾਸ ਪਰਮਾਤਮਾ ਦਾ ਨਾਮ ਹੀ ਹੈ ਜੋ ਸਾਨੀ ਸਾਨੂੰ ਸਹੀ ਜੀਵਨ ਰਾਹ ਵਿਖਾਉਂਦਾ ਹੈ। ਰੁਕ ਜਾ, ਹਜੇ ਨਹੀਂ। ਰਾਮ ਨਾਮ ਹਰ ਟੇਕ ਹੈ ਨਿਸ ਦੌਤ ਸਵਾਰੀ, ਦੁੱਤ ਦੌਤ ਸਵਾਰੀ। ਦੱਦਾ ਊੜੇ ਨੂੰ ਔਂਕੜ ਤੇ ਤੱਤਾ ਲਿਖਿਆ ਜੀ ਇੱਥੇ। ਦੌਤ ਸਵਾਰੀ, ਰਾਮ ਨਾਮ ਹਰ ਟੇਕ ਹੈ ਨਿਸ ਦੌਤ ਸਵਾਰੀ। ਪ੍ਰਮਾਤਮਾ ਦਾ ਨਾਮ ਇੱਕ ਐਸਾ ਸਹਾਰਾ ਹੈ ਜੋ ਜੀਵਨ ਰਾਤ ਆਤਮਿਕ ਅਗਿਆਨਤਾ ਲਈ ਸਵੇਰ ਦਾ ਚਾਨਣ ਬਣਾ ਦਿੰਦਾ ਹੈ ਬਣਾਉਂਦਾ ਹੈ, ਹਰ ਵੇਲੇ ਸਾਡੀ ਸਹਾਇਤਾ ਕਰਦਾ ਹੈ। ਜਿਉ ਤੂੰ ਰਾਖੇ ਤਿਉ ਰਹਾ ਹਰ ਨਾਮ ਆਧਾਰਾ। ਹੇ ਪ੍ਰਭੂ, ਨਾਮ ਦੇ ਆਸਰੇ ਨਾਲ ਨਾਮ ਦੇ ਆਸਰੇ ਨਾਲ ਮੈਂ ਉਸੇ ਹਾਲਤ ਵਿੱਚ ਹੀ ਰਹਿ ਸਕਦਾ ਹਾਂ ਜਿਸ ਹਾਲਤ ਵਿੱਚ ਤੂੰ ਮੈਨੂੰ ਰੱਖੇ। ਅੰਤ ਸਖਾਈ ਪਾਇਆ ਜਨ ਮੁਕਤ ਦੁਆਰਾ। ਮਹਾਰਾਜ ਕਹਿੰਦੇ, ਜਿਨ੍ਹਾਂ ਨੇ ਅੰਤ ਵੇਲੇ ਤੱਕ ਨਾਲ ਨਿਭਣ ਵਾਲਾ ਇਹ ਸਾਥੀ ਲੱਭ ਲਿਆ, ਉਹਨਾਂ ਨੂੰ ਮਾਇਆ ਦੇ ਮੋਹ ਤੋਂ ਖਲਾਸੀ ਹਾਸਲ ਕਰਨ ਦਾ ਰਾਹ ਮਿਲ ਗਿਆ, ਮਿਲ ਜਾਂਦਾ ਹੈ। ਜਨਮ ਮਰਨ ਦੁੱਖ ਮੇਟਿਆ ਜਪ ਨਾਮ ਮੁਰਾਰੀ। ਵਾਹ! ਮਹਾਰਾਜ ਕਹਿੰਦੇ, ਪ੍ਰਮਾਤਮਾ ਦਾ ਨਾਮ ਜਪ ਕੇ ਜਨਮ ਮਰਨ ਦੇ ਗੇੜ ਦਾ ਕਲੇਸ਼ ਮਿਟਿਆ ਮਿਟਾਇਆ ਜਾ ਸਕਦਾ ਹੈ। ਪ੍ਰਮਾਤਮਾ ਦਾ ਨਾਮ ਜਪ ਕੇ ਜਨਮ ਮਰਨ ਦੇ ਗੇੜ ਦਾ ਕਲੇਸ਼ ਮਿਟਾਇਆ ਜਾ ਸਕਦਾ ਹੈ। ਇਹਦਾ ਭਾਵ ਆ ਵੀ ਜੰਮਣਾ ਮਰਨਾ ਵੀ ਇੱਕ ਕਲੇਸ਼ ਹੀ ਆ। ਵਾਹ! ਨਾਨਕ ਨਾਮ ਨ ਵਿਸਰੇ ਪੂਰਾ ਗੁਰ ਤਾਰੇ। ਮਹਾਰਾਜ ਕਹਿੰਦੇ, ਹੇ ਨਾਨਕ, ਜਿਨ੍ਹਾਂ ਨੂੰ ਗੁਰੂ ਦੀ ਕਿਰਪਾ ਨਾਲ ਪ੍ਰਮਾਤਮਾ ਦਾ ਨਾਮ ਨਹੀਂ ਭੁੱਲਦਾ, ਉਹਨਾਂ ਨੂੰ ਪੂਰਾ ਗੁਰੂ ਸੰਸਾਰ ਸਮੁੰਦਰ ਤੋਂ ਪਾਰ ਲੰਘ ਲੈਂਦਾ ਹੈ, ਪਾਰ ਲੰਘਾ ਲੈਂਦਾ ਹੈ।
ਜਨਮ ਮਰਨ ਦੁੱਖ ਮੇਟਿਆ ਜਪ ਨਾਮ ਮੁਰਾਰੇ। ਪ੍ਰਮਾਤਮਾ ਦਾ ਨਾਮ ਜਪ ਕੇ ਹੀ ਜਨਮ ਮਰਨ ਦੇ ਗੇੜ ਦਾ ਕਲੇਸ਼ ਮਿਟਾਇਆ ਜਾ ਸਕਦਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਜਿਨ੍ਹਾਂ ਨੂੰ ਗੁਰੂ ਦੀ ਕਿਰਪਾ ਨਾਲ ਪ੍ਰਮਾਤਮਾ ਦਾ ਨਾਮ ਨਹੀਂ ਭੁੱਲਦਾ, ਉਹਨਾਂ ਨੂੰ ਪੂਰਾ ਗੁਰੂ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈਂਦਾ ਹੈ। ਪੂਰਾ ਗੁਰੂ ਕੌਣ ਆ ਜੀ? ਗੁਰੂ ਸ਼ਬਦ। ਧਿਆਨ 'ਚ ਰੱਖਿਓ ਇਹ ਗੱਲ। ਪੂਰੇ ਸਤਿਗੁਰੂ ਗੁਰੂ ਨਾਨਕ ਸਾਹਿਬ ਤੋਂ ਲਾ ਕੇ ਗੁਰੂ ਗ੍ਰੰਥ ਸਾਹਿਬ ਤੱਕ ਪੂਰੇ ਗੁਰੂ ਨੇ ਆਪਣੇ ਕੋਲੇ। ਜਿਹੜੇ ਵੀ ਮਹਾਂਪੁਰਖ ਦੀ ਬਾਣੀ ਪੜ੍ਹਦੇ ਆ, ਸਾਨੂੰ ਬਾਣੀ ਰੱਬ ਨਾਲ ਹੀ ਜੋੜਦੀ ਹੈ। ਆਸਾ ਮਹੱਲਾ ਤੀਜਾ। ਆਸਾ ਰਾਗ ਅੰਦਰ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ ਅਸ਼ਟਪਦੀਆਂ ਘਰ ਦੂਜਾ। ਰਾਗ ਆਸਾ ਘਰ ਦੂਜਾ ਵਿੱਚ ਗੁਰੂ ਅਮਰਦਾਸ ਜੀ ਦੀ ਬਾਣੀ ਅੱਠ ਬੰਦਾਂ ਵਾਲੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰੂ ਮਹਾਰਾਜ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਤੇ ਸਤਿਗੁਰੂ ਦੀ ਕਿਰਪਾ ਕਿਵੇਂ ਮਿਲਦੀ ਹੈ? ਗੁਰੂ ਦੇ ਬਚਨ ਦੀ ਕਮਾਈ ਕਰਕੇ। ਪਹਿਲਾਂ ਸੁਣਨੇ ਗੁਰੂ ਦੇ ਬਚਨ, ਗੁਰਬਾਣੀ ਸੁਣਨੀ, ਫਿਰ ਮੰਨਣੀ ਵੀ ਹਾਂ ਸਤਿਗੁਰੂ ਠੀਕ ਕਹਿੰਦੇ ਨੇ, ਤੇ ਮੰਨ ਕੇ ਉਹਨਾਂ ਸ਼ਬਦਾਂ ਦੀ ਕਮਾਈ ਕਰਨੀ ਆ, ਬਚਨਾਂ ਦੀ, ਗੁਰੂ ਦੇ ਬਚਨਾਂ ਦੀ ਕਮਾਈ ਕਰਨੀ ਆ, ਜਿਵੇਂ ਭੂਮੀਏ ਚੋਰ ਨੇ ਕੀਤੀ ਸੀ। ਗੁਰੂ ਸਾਹਿਬ ਨੇ ਤਿੰਨ ਬਚਨ ਦਿੱਤੇ ਸੀ ਨਾ, ਭੂਮੀਆਂ ਕਹਿੰਦਾ ਸੀ ਮੈਂ ਚੋਰੀ ਨਹੀਂ ਛੱਡ ਸਕਦਾ ਜੀ। ਬਹੁਤ ਵਾਰੀ ਆਪਾਂ ਸਾਖੀ ਇਹ ਕਰੀ ਆ, ਸੁਣੀ ਆ। ਭੂਮੀਆਂ ਕਹਿੰਦਾ ਮਹਾਰਾਜ ਵੀ ਮੈਨੂੰ ਚੋਰੀ ਛੱਡਣ ਨੂੰ ਨਾ ਕਿਹੋ, ਹੋਰ ਜੇ ਕੋਈ ਸ਼ਬਦ ਗੱਲ ਹੈਗੀ ਆ ਤੁਹਾਡੀ ਮੈਂ ਮੰਨ ਲੈਣਾ। ਗੁਰੂ ਨਾਨਕ ਸਾਹਿਬ ਕਹਿੰਦੇ ਫਿਰ ਭੂਮੀਆਂ ਤਿੰਨ ਬਚਨ ਮੰਨ ਲਾ। ਕਹਿੰਦਾ ਹਾਂ ਮਹਾਰਾਜ ਤੁਹਾਡੇ ਬਚਨ ਮੰਨ ਲਓ, ਚੋਰੀ ਛੱਡਣ ਨੂੰ ਨਾ ਕਿਹੋ। ਭੂਮੀਆਂ ਨੂੰ ਤਿੰਨ ਬਚਨ ਦਿੱਤੇ ਸੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਵੀ ਭੂਮੀਆਂ ਗਰੀਬ ਮਾਰ ਨਾ ਕਰੀਂ, ਝੂਠ ਨਾ ਬੋਲੀਂ ਤੇ ਨੂਨ ਖਾ ਕੇ ਹਰਾਮ ਨਾ ਕਰੀਂ। ਤਿੰਨੇ ਬਚਨਾਂ ਦੀ ਕਮਾਈ ਭੂਮੀਆਂ ਨੇ ਕੀਤੀ ਤੇ ਕੁਝ ਸਮੇਂ ਵਿੱਚ ਹੀ ਰਾਜੇ ਦਾ ਵਜ਼ੀਰ ਬਣ ਗਿਆ। ਚੋਰ ਤੋਂ, ਚੋਰ ਸੀ ਭੂਮੀਆਂ, ਰਾਜੇ ਨੇ ਵਜ਼ੀਰ ਬਣਾ ਲਿਆ ਸੀ। ਸੱਚ ਬੋਲਿਆ ਸੀ ਉਹਨੇ, ਗਰੀਬ ਮਾਰ ਨਹੀਂ ਸੀ ਹੋਣ ਦਿੱਤੀ ਤੇ ਨਮਕ ਖਾ ਕੇ ਹਰਾਮ ਨਹੀਂ ਸੀ ਕਰਿਆ। ਤਿੰਨਾਂ ਬਚਨਾਂ ਦੀ ਕਮਾਈ ਕੀਤੀ ਤੇ ਭੂਮੀਆਂ ਚੋਰ ਤੋਂ ਰਾਜੇ ਦਾ ਵਜ਼ੀਰ ਬਣ ਗਿਆ। ਮਹਾਰਾਜ ਕਹਿੰਦੇ ਭਾਈ ਸ਼ਬਦ ਦੀ ਕਮਾਈ ਕਰਨ ਨਾਲ, ਬਚਨਾਂ ਦੀ, ਗੁਰੂ ਦੇ ਬਚਨਾਂ ਦੀ ਕਮਾਈ ਕਰਨ ਨਾਲ ਗੁਰੂ ਦੀ ਕਿਰਪਾ ਹੁੰਦੀ ਆ। ਜਦੋਂ ਗੁਰੂ ਦੀ ਕਿਰਪਾ ਹੋ ਗਈ ਫਿਰ ਪ੍ਰਭੂ ਪਰਮਾਤਮਾ ਮਿਲੇਗਾ, ਮਿਲੇਗਾ।
ਸਾਸਤ ਵੇਦ ਸਿਮਰਤ ਸਰ ਤੇਰਾ, ਸੁਰਸਰੀ ਚਰਨ ਸਮਾਣੀ। ਇਹ ਆਪਾਂ ਸ਼ਬਦ ਪੜ੍ਹ ਲੈਂਦੇ ਹਾਂ ਜੀ, ਵਿਚਾਰ ਕੱਲ੍ਹ ਨੂੰ ਕਰਾਂਗੇ। ਸਾਸਤ ਵੇਦ ਸਿਮਰਤ ਸਰ ਤੇਰਾ, ਸੁਰਸਰੀ ਚਰਨ ਸਮਾਣੀ। ਸਖਾ ਤੀਨ ਮੂਲ ਮਤ ਰਾਵੈ, ਤੂੰ ਤਾਂ ਸਰਬ ਵਿਡਾਣੀ। ਤਾਂ ਕੇ ਚਰਨ ਜਪੈ ਜਨ ਨਾਨਕ, ਬੋਲੇ ਅੰਮ੍ਰਿਤ ਬਾਣੀ। ਰਹਾਉ। ਤੇਤੀਸ ਕਰੋੜੀ ਦਾਸ ਤੁਮਾਰੇ, ਰਿੱਧ ਸਿੱਧ ਪ੍ਰਾਨ ਆਧਾਰੀ। ਜਿਹੜੀ ਤੇਤੀਸ ਕਰੋੜੀ ਗੱਲ ਕਰਦੇ ਆ, ਤੇਤੀ ਕਰੋੜ ਦੁਨੀਆ, ਤੇਤੀ ਕਰੋੜ ਸੀ ਦੇਸ਼ ਦੀ ਜਨਸੰ ਜਨਸੰਖਿਆ ਵੀ ਤੇਰੇ ਦਾਸ ਹੀ ਨੇ ਸਾਰੇ, ਤੇਰੇ ਹੀ ਨੇ ਉਹ। ਅਤੇ ਹੁਣ ਉਹਨਾਂ ਨੂੰ ਤੇਤੀ ਕਰੋੜ ਦੇਵਤਾ ਮੰਨਿਆ ਜਾਂਦਾ। ਜਿਹੜੇ ਭਾਈ ਰੱਬ ਦੇ ਭਗਤ ਨੇ, ਦੇਵਤੇ ਹੀ ਨੇ। ਮਨੁੱਖ ਦੇਵਤਾ ਬਣਦਾ ਤਾਂ ਦੇਵਤੇ ਕਿਤੇ ਨਹੀਂ ਰਹਿੰਦੇ। ਇਹ ਗੱਲ ਧਿਆਨ 'ਚ ਰੱਖਿਓ, ਆਪਾਂ ਕੱਲ੍ਹ ਨੂੰ ਵਿਚਾਰਾਂਗੇ ਇਹ ਗੱਲ। ਤੇਤੀਸ ਕਰੋੜੀ ਦਾਸ ਤੁਮਾਰੇ, ਰਿੱਧ ਸਿੱਧ ਪ੍ਰਾਣ ਆਧਾਰੀ। ਤਾਂ ਕੇ ਰੂਪ ਨ ਜਾਈ ਲਖਣੇ, ਕਿਆ ਕਰ ਆਖ ਵਿਚਾਰੀ। ਤੀਨ ਗੁਣਾ ਤੇਰੇ ਜੁਗ ਹੀ, ਅੰਤਰ ਚਾਰੇ ਤੇਰੀਆਂ ਖਾਣੀ। ਕਰਮ ਹੋਵੇ ਤਾਂ ਪਰਮ ਪਦ ਪਾਈਏ, ਕਥੇ ਅਕਥ ਕਹਾਣੀ। ਤੂੰ ਕਰਤਾ ਕੀਆ ਸਭ ਤੇਰਾ, ਕਿਆ ਕੋ ਕਰੇ ਪਰਾਣੀ। ਹੇ ਪ੍ਰਭੂ, ਤੂੰ ਹੀ ਸਾਰੀ ਸ੍ਰਿਸ਼ਟੀ ਦਾ ਰਚਨਹਾਰ ਹੈ, ਸਾਰਾ ਜਗਤ ਤੇਰਾ ਪੈਦਾ ਕੀਤਾ ਹੋਇਆ ਹੈ। ਤੇਰੇ ਹੁਕਮ ਤੋਂ ਬਿਨਾਂ ਕੋਈ ਜੀਵ ਕੁਝ ਨਹੀਂ ਕਰ ਸਕਦਾ। ਇਹ ਵਿਚਾਰਾਂਗੇ ਆਪਾਂ ਕੱਲ੍ਹ ਨੂੰ ਧਿਆਨ ਨਾਲ। ਜਾ ਕੋ ਨਦਰ ਕਰੇ ਤੂੰ ਆਪਣੀ, ਸਾਈ ਸੱਚ ਸਮਾਣੀ। ਨਾਮ ਤੇਰਾ ਸਭ ਕੋਈ ਲੈਤ ਹੈ, ਨਾਮ ਤੇਰਾ ਸਭ ਕੋਈ ਲੇਤ ਹੈ, ਜੇਤੀ ਆਵਣ ਜਾਣੀ। ਜਾ ਤੁਧ ਭਾਵੇ ਤਾਂ ਗੁਰਮੁਖ ਬੂਝੇ, ਹੋਰ ਮਨਮੁਖ ਫਿਰੇ ਇਆਣੀ। ਚਾਰੇ ਵੇਦ ਬ੍ਰਹਮੇ ਕੋ ਦੀਏ, ਪੜ ਪੜ ਕਰੇ ਵਿਚਾਰੀ। ਤਾਂ ਕਾ ਹੁਕਮ ਨ ਬੂਝੇ ਵਪੁੜਾ, ਨਰਕ ਸੁਰਗ ਅਵਤਾਰੀ। ਵਾਹ ਵਾਹ। ਜੁਗਾਂ ਜੁਗਾਂ ਕੇ ਰਾਜੇ ਕੀਏ, ਗਾਵੇ ਕਰ ਅਵਤਾਰੀ। ਤਿਨ ਭੀ ਅੰਤ ਨ ਪਾਇਆ ਤਾਂ ਕਾ, ਕਿਆ ਕਰ ਆਖ ਵਿਚਾਰੀ।
ਤੂੰ ਸੱਚਾ ਤੇਰਾ ਕੀਆ ਸਭ ਸਾਚਾ, ਦੇਹ ਤਾਂ ਸਾਚ ਵਖਾਣੀ। ਜਾ ਕੋ ਸੱਚ ਬੁਝਾਵੇ ਆਪਣਾ, ਸਹਜੇ ਨਾਮ ਸਮਾਣੀ। ਜਾ ਕੋ ਸੱਚ ਬੁਝਾਵੇ ਆਪਣਾ, ਸਹਜੇ ਨਾਮ ਸਮਾਣੀ।